ਗੱਲ ਸੁਣ, ਉਹ ਤੇ ਉੱਧਰ ਪਿਆ ਨਾ ਫਾਇਰ ਐਕਸਟੈਂਸ਼ਨ ਆ ਪਿਆ।
ਬਾਈ, ਇਨਸਪੈਕਸ਼ਨ ਮੈਂ ਰੋਜ਼ ਕਰਦਾ, ਤੁਸੀਂ ਕੋਈ ਸਪੈਸ਼ਲ ਨਹੀਂ ਕਰ ਰਹੇ ਹੈਗੇ, ਹੈ ਨਾ?
ਆ ਦੇਖ, that's it.
ਤੁਸੀਂ ਬਾਰ ਬਾਰ ਹਰ ਚੀਜ਼ ਦੇ ਵਿੱਚ ਅੜਿੱਕਾ ਪਾ ਰਹੇ ਹੋ, ਹਰ ਚੀਜ਼ ਦੇ ਵਿੱਚ ਅੜਿੱਕਾ ਬਾਰ ਬਾਰ।
ਆ ਪਈ ਆ। ਆਹ ਲੈ, ਮੈਂ ਦਿਖਾ ਦੇ ਤੈਨੂੰ। ਹਾਂ।
I need to see the fire extinguisher, get it out.
ਹਾਂ, ਉਹ ਪਿਆ, ਦਿਖਾ ਦੇ।
ਇਹਨੂੰ ਬਾਹਰ ਕੱਢੋ। ਤੇਰੇ ਪਿਓ ਤੋਂ ਕਢਾਉਣਾ ਕੋਈ ਨਹੀਂ।
ਓਏ ਹੈਲੋ, ਮੈਂ ਤੇਰੀ ਬੁੰਡ ਪਾੜ ਦੂੰ ਭੈਣ ਚੋਦਾ ਦੱਲਿਆ, ਮੇਰੇ ਪਿਓ ਤੋਂ ਕਢਾਉਣਾ ਤੇਰੀ ਮੈਂ ਮਾਂ।
This is empty ਬਾਈ ਜੀ, ਆਦਾ ਐਮਟੀ ਆ
ਇੱਕ ਮਿੰਟ, ਤੇਰੀ ਮਾਂ ਦੀ ਲੰਨ ਤੇਰੀ ਦੀ ਦੱਲੇ ਦੀ। ਆਹ ਵੀਡੀਓ ਬਣਦੀ ਸੀ, ਕਿਵੇਂ ਕਿਹਾ ਤੂੰ ਮੈਂ ਪਿਓ ਤੋਂ ਕਢਾਉਣਾ?
ਬਾਈ ਜੀ, ਇਹ ਖਾਲੀ ਆ।
ਹੈ? ਰਿਸਪੈਕਟ ਨਾਲ ਬੋਲ, ਰਿਸਪੈਕਟ ਨਾਲ ਮੈਂ ਬੋਲਦਾ, ਠੀਕ ਆ? ਅਸੀਂ ਟੇਕ ਕੇਅਰ ਨਹੀਂ ਕਰ ਸਕਦੇ ਤੇਰੀ। ਤੂੰ ਮੈਨੂੰ ਕਹਿ ਨਹੀਂ ਸਕਦਾ ਮੈਂ ਤੇਰੇ ਪਿਓ ਤੋਂ ਕਢਾਉਣਾ ਹੈ। Yeah, I have a video. ਆ ਦੇਖ, ਆ ਦੇਖ, ਓਕੇ, ਆ ਵੀਡੀਓ ਤੇ ਤੇਰੀ ਆਈ ਆਲਰੇਡੀ। ਤੂੰ ਕਹਿੰਦਾ ਤੂੰ ਮੇਰੇ ਤੇਰੇ ਪਿਓ ਤੋਂ ਕਢਾਉਣਾ। ਮੈਂ ਤੈਨੂੰ ਕੁਛ ਨਹੀਂ ਕਿਹਾ, ਠੀਕ ਆ?
I never said that. I never said that.
ਤੂੰ ਔਨ ਡਿਊਟੀ ਆ ਤੇ ਡਿਊਟੀ ਤੇ ਰਹਿ।
ਠੀਕ ਹੈ ਬਾਈ ਜੀ, ਕੋਆਪਰੇਸ਼ਨ ਦੀ ਟਿਕਟ ਮਿਲੂਗੀ because you guys are making it really hard for me to do the inspection.
ਹਾਂ ਹਾਂ, okay, ਤੂੰ ਟੈਗ ਦੇ ਦੇ, ਤੂੰ Tag ਦੇ, ਕੋਈ ਚੱਕਰ ਨਹੀਂ।
ਠੀਕ ਆ, ਸੇਫਟੀ ਟ੍ਰਾਇੰਗਲ ਦਿਖਾਓ ਬਾਈ ਜੀ ਮੈਨੂੰ।
ਹਾਂ, ਸੇਫਟੀ ਟ੍ਰਾਇੰਗਲ ਆ ਖੋਲੀ ਯਾਰ। ਹਾਂ, ਇੱਕ ਮਿੰਟ, ਕੋਈ ਨਹੀਂ, ਮੈਂ ਤੈਨੂੰ ਦੱਸਦਾ। ਤੁਸੀਂ ਤੁਹਾਨੂੰ ਕੀ ਆ ਗੱਲਾਂ ਕਹਿੰਦਾ ਤੇਰੇ ਪਿਓ ਨੂੰ ਦਿਖਾਉਣਾ, ਦੇਖ ਤਾਂ ਸਹੀ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚੱਲ ਚੱਲ, ਕਿੱਥੇ ਚੱਲ, ਚੱਲ ਕਿੱਥੇ ਚੱਲ, ਚੱਲ ਦਿਖਾ ਮੈਨੂੰ ਫਿਰ, ਇੱਧਰ ਆ ਕੇ ਆ ਜਾ।
ਚੱਲ ਚੱਲ, ਕੀ ਚੱਲ? ਤੂੰ ਕਿਵੇਂ ਕਹਿੰਦਾ ਚੱਲ ਚੱਲ? ਕਿਵੇਂ ਕਹਿੰਦਾ ਚੱਲ? ਨਹੀਂ ਨਹੀਂ, ਚੱਲ ਕਿਵੇਂ ਕਹਿੰਦਾ ਤੂੰ?
ਚੱਲ ਫਿਰ ਇੱਧਰ ਚੱਲ, ਚੱਲ।
ਡਿਊਟੀ ਤੇ ਆ ਤੂੰ, ਚੱਲ ਕਿਵੇਂ ਕਹਿੰਦਾ ਤੂੰ? ਸਾਲਾ ਫੁੱਦੀ ਦਾ, ਚੱਲ ਚੱਲ। ਸਾਲਾ ਤੂੰ ਡਿਊਟੀ ਤੇ ਆ, ਤੈਨੂੰ ਪਤਾ ਅਸੀਂ ਤੈਨੂੰ ਗਾਲਾਂ ਵੀ ਕੱਢ ਸਕਦੇ ਆ, ਤੂੰ ਸਾਨੂੰ ਕੁਝ ਨਹੀਂ ਕਹਿ ਸਕਦਾ। You are fucking on duty, okay motherfucker. ਆ ਬੇਟਾ ਟ੍ਰਾਇੰਗਲ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਐਂ ਦਾ ਲੌੜਾ ਸਾਲਾ, ਕਿਵੇਂ ਕਿਹਾ ਸਾਲਾ ਮੇਰੇ ਪਿਓ ਨੂੰ ਕਹਿੰਦਾ? ਦੇਖ ਲੈ ਚੰਗੀ ਤਰ੍ਹਾਂ, ਜੱਟਾਂ ਭੈਣ ਤੋਂ ਸਿੰਘ ਆ ਅਸੀਂ, ਬਾਉਂਡਰੀ ਮਾਰਦੇ ਤੁਹਾਡੇ ਵਰਗਿਆਂ ਦੀ, ਸਮਝ ਗਿਆ? ਚੰਗੀ ਤਰ੍ਹਾਂ ਕਹਿੰਦਾ ਤੇਰੇ ਵਰਗੇ ਦੀ ਬਾਉਂਡਰੀ ਮਾਰਦਾ ਬੌਂਡ।
ਬਹੁਤ ਵਧੀਆ ਬਾਈ ਜੀ, ਬਹੁਤ ਬਹੁਤ ਵਧੀਆ ਬੋਲੀ ਬੋਲ ਰਹੇ ਹੋ।
ਹਾਂ, ਚੱਲ ਚੱਲ, ਜਿਹੜੀ ਅੰਦਰ ਅੰਦਰ ਜਾ ਕੇ ਬਹਿ।
ਪੱਗਾਂ ਬੰਨੀਆਂ ਸਿਰ ਤੇ, ਬਹੁਤ ਵਧੀਆ ਰਿਸਪੈਕਟ ਨਾਲ ਬੋਲ ਰਹੇ ਹੋ।
ਤੇਰੇ ਵਰਗੇ ਦੀ ਬਾਉਂਡਰੀ ਮਾਰਦਾ ਬੌਂਡ, ਮੈਂ ਛੇਮ ਟਿਕਟੌਕ ਤੇ ਪਾਉਂਗਾ।
ਸ਼ਾਬਾਸ਼ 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 ਬਾਈ ਜੀ, ਵੈਰੀ ਗੁੱਡ।
ਭੈਣ ਚੋਦ ਗਾਂਡੂ ਦੇਖ ਲਓ ਇੱਥੇ। ਹਾਂ ਚੱਲ। ਹਾਂ ਹਾਂ, Punjab ਵੀਰੇ ਪੂਰਾ ਰੋਸ਼ਨ ਕਰੂ।
Punjab ਦਾ ਨਾਮ ਬਹੁਤ ਰੋਸ਼ਨ ਕੀਤਾ, ਬਹੁਤ ਸੋਹਣਾ ਰੋਸ਼ਨ ਕੀਤਾ ਸਿੱਖੀ ਦਾ, Punjab ਦਾ ਨਾਂ।
ਸਾਲਾ ਤੂੰ ਕਿਵੇਂ ਕਹਿਣਾ? ਤੂੰ ਕਿਵੇਂ ਕਹਿਣਾ?
ਆਹ ਦੇਖ ਲਓ ਜੀ, ਆਹ ਦੇਖ ਲਓ ਜੀ, ਅੱਜ ਕੱਲ ਦੇ ਆਏ ਆ ਇਹ।
ਸਿੱਖੀ ਜੱਟਾਂ ਖਾਲਿਸਤਾਨੀ ਆ, ਕਿਸੇ ਦਾ ਅਸੀਂ ਦੇਣਾ ਨਹੀਂ ਕੁਛ, ਦੇਣਾ ਨਹੀਂ ਕੁਛ ਪਾਈ।
ਆਹ ਦੇਖ ਲਓ, ਆਹ ਦੇਖ ਲਓ ਜੀ, ਆਹ ਹਾਲ ਅੱਜ ਕੱਲ ਡਰਾਈਵਰਾਂ ਦਾ, ਆਹ ਹਾਲ ਆ ਜੀ ਅੱਜ ਕੱਲ।
ਹਾਂ, ਡਰਾਈਵਰਾਂ ਦਾ ਕੀ ਆ ਸਾਲਿਆ? ਤੂੰ ਕੀ ਆ ਮਾਈਨਸ ਦੇ ਵਿੱਚ ਖੜਾ ਕੇ, ਆ -35 ਚ ਖੜਾ ਕੇ ਕਹਿੰਦਾ ਟਰੱਕ ਬੰਦ ਕਰ ਦੋ, ਤੁਰੇ ਜਾਂਦੇ ਨੇ।
ਆਹ ਕੰਪਨੀ ਆਹ ਦੇਖ ਲਓ ਜੀ, ਆਹ ਦੇਖ ਲਓ ਜੀ।
ਮੈਂ ਕੈਮਰੇ ਤੇ ਵੀਡੀਓ ਪਾਉਂ ਕੱਲੀ ਕੱਲੀ।
ਇਨਸਪੈਕਸ਼ਨ ਕਿਵੇਂ ਹੁੰਦੀ ਹੁੰਦੀ ਹੋਰ ਕਿਵੇਂ ਹੁੰਦੀ ਇਨਸਪੈਕਸ਼ਨ?
ਇਹ ਪੰਜ ਵੀਡੀਓ ਹੈ ਬੰਦੇ ਦੀਆਂ, ਆਹ ਦੇਖ ਲਓ ਸਾਰੇ ਜਾਣੇ।
ਠੀਕ ਹੈ ਜੀ, ਦਿਖਾ ਦਿਓ ਬਾਈ ਜੀ।
ਇਹ ਬੰਦਾ ਵਿਨੀਪੈਗ ਦੇ ਵਿੱਚ ਹਾਈਵੇ 1 ਦੇ ਉੱਤੇ ਮਦਰ ਫੱਕਿੰਗ ਕਰ ਰਿਹਾ ਸਿਆਣੇ ਬਾਣੇ ਬੰਦੇ, ਸਿਆਣੇ ਬੰਦਿਆਂ ਨਾਲ।
ਹਾਂਜੀ ਹਾਂਜੀ ਹਾਂਜੀ, ਮਦਰ ਫੱਕਿੰਗ ਕਰ ਰਿਹਾ। ਚੱਲ ਪਹਿਲਾਂ ਅੰਗਰੇਜ਼ੀ ਸਿੱਖ ਲੈ ਬਾਈ, ਜਾਂ Punjabi ਸਿੱਖ ਲੈ ਜਾਂ ਅੰਗਰੇਜ਼ੀ ਸਿੱਖ ਲੈ।
ਹਾਂ ਹਾਂ, ਕੋਈ ਨਹੀਂ, ਜਿਹੜੀ ਜੀ ਵੀ ਹੈਗੀ ਆ ਮੇਰੀ ਜਿਹੋ ਜੀ ਵੀ, ਉਹ ਮੈਂ ਕਿਹਾ ਜਿਹੋ ਜੀ ਹੈਗੀ ਆ, ਠੀਕ ਆ।
ਦੋਨਾਂ ਨੂੰ ਰਾਇਤਾ ਨਾ ਬਣਾਓ, ਦੋਨਾਂ ਦਾ। ਨਹੀਂ ਨਹੀਂ, ਦੋਨਾਂ ਦਾ ਰਾਇਤਾ ਨਾ ਬਣਾਓ, Punjabi ਚ ਬੋਲ ਲਓ ਜਾਂ ਅੰਗਰੇਜ਼ੀ ਚ ਬੋਲ ਲਓ।
ਮੇਰੀ ਗੱਲ ਸੁਣੋ ਵੀਰੇ, ਸਾਰੇ ਬੰਦਿਆਂ ਨੇ ਆਉਣਾ, ਇਹ ਬੰਦੇ ਦੀ ਰਿਪੋਰਟ ਕਰੋ। ਇਹਦਾ ਨਾਂ ਕੀ ਆ?
ਹੋ ਹੋ ਹੋ, ਕਰੋ ਕਰੋ ਬਾਈ ਜੀ, ਰਿਪੋਰਟ ਕਰੋ।
ਨਾਂ ਦੱਸ ਤੇਰਾ, ਨਾਂ ਕੀ ਆ ਤੇਰਾ? ਨਾ ਨਾ ਬੋਲ, ਨਾ ਨਾਲ ਨਾ ਨਾ ਬੋਲ, ਓ ਨਾ ਬੋਲ, ਓ ਨਾ ਬੋਲ, ਆਪਦਾ ਨਾ ਬੋਲ।
152 ਮੇਰਾ ਬੈਜ ਨੰਬਰ ਆ। ਪ੍ਰਭਜੋਤ ਸਿੰਘ ਜੌਹਲ ਦੇ ਨਾਲ ਮੈਂ ਗੱਲ ਕਰ ਰਿਹਾ। ਪ੍ਰਭਜੋਤ ਸਿੰਘ ਜੌਹਲ ਜਿਹੜਾ ਓਨਟਾਰੀਓ ਦਾ ਵਾ, ਉਹਦੇ ਨਾਲ ਮੈਂ ਗੱਲ ਕਰ ਰਿਹਾ ਵਾਂ। ਤੇ ਬਾਈ ਜੀ, ਮੈਂ ਮੈਨੀਟੋਬਾ ਮੋਟਰ ਕੈਰੀਅਰ ਐਨਫੋਰਸਮੈਂਟ ਦੇ ਵਿੱਚ ਕੰਮ ਕਰਦਾ ਹੋਇਆ।
ਹੈਲੋ, ਨਾ ਬੋਲ, ਨਾ ਬੋਲ, ਆਪਦਾ ਨਾ ਬੋਲ।
ਉਹ ਬਾਈ ਨੂੰ ਕੁਝ ਜ਼ਿਆਦਾ ਹੀ ਯਾਰ ਪੇਸ਼ੈਂਸ, ਉਹ ਪੇਸ਼ੈਂਸ ਰੱਖ ਮੇਰਾ ਵੀਰ, ਪੇਸ਼ੈਂਸ ਰੱਖੋ, ਕੋਈ ਗੱਲ ਨਹੀਂ।
ਓ ਵੀਰੇ, ਨਾ ਬੋਲ, ਆਪਦਾ ਨਾ ਬੋਲ। ਓਕੇ, ਨਾ ਬੋਲ।
ਜਾਂ ਤਾਂ Punjabi ਬੋਲ ਲਓ ਜਾਂ ਚੱਲ ਠੀਕ ਹੈ, ਮੇਰੇ ਕੋਲ ਟਾਈਮ ਖਤਮ ਹੋ ਗਿਆ।
ਮੇਰੇ ਕੋਲੇ ਵੀ ਸਾਰੀ ਵੀਡੀਓ ਆ, ਸਾਰੀ ਵੀਡੀਓ ਪਾਉਂਗਾ ਮੈਂ। ਹਾਂ, ਆ ਦੇਖ ਲੈ, ਤੂੰ ਦੇ ਟਿਕਟਾਂ ਦੇ, ਦੇ ਦੇ, ਕਿਹੜਾ ਕਰ ਦਿੰਦਾ। ਇੱਕ ਮਿੰਟ ਡੈਡੀ, ਤੂੰ ਚੁੱਪ ਕਰ ਜਾ।
ਹਾਂਜੀ, ਲਾਸਟ ਰਹਿ ਗਿਆ ਜੀ ਇੱਕ ਚੀਜ਼, ਤੁਹਾਡੇ ਲੌਗ ਬੁੱਕ ਨਹੀਂ ਦੇਖਣੀ ਹੈ। ਲੌਗ ਬੁੱਕ ਦਿਖਾ ਦਿਓ ਆਪਣੀ। ਲੌਗ ਬੁੱਕ ਤੁਹਾਡੀ ਵੀ ਦੇਖਣੀ ਹੈ ਬਾਈ ਜੀ, ਤੁਸੀਂ ਵੀ ਦਿਖਾ ਦਿਓ ਆਪਣੀ log book please.
I'm not talking you any nonsense.
Okay.
Sorry.
ਭਾਈ ਦੇਖੋ, ਮੈਂ ਤਾਂ ਜੌਬ ਕਰਦਾ, ਮੇਰਾ ਰੋਜ਼ ਦਾ ਕੰਮ ਬਾਈ ਜੀ ਇਹ। ਤੁਸੀਂ ਖੁਦ ਹੀ ਗੱਲ ਵਧਾਈ ਆ।
ਮੈਂ ਤਾਂ ਕੋਈ ਨਹੀਂ ਵਧਾਈ, ਕੋਈ ਕੁਛ ਨਹੀਂ ਕਰਦਾ। ਤੁਸੀਂ ਦੇਖੋ, ਮੈਂ ਤਾਂ ਤੁਹਾਡੇ ਕੋਲ ਦੀ ਹੌਲੀ ਹੋ ਕੇ ਲੰਘ ਕੇ ਆਇਆ।
ਡੈਡੀ, ਤੁਸੀਂ ਕੋਈ ਗੱਲ ਨਹੀਂ ਕਰਨੀ ਇਹਨੂੰ, ਜੋ ਟਿਕਟਾਂ ਦਿੰਦਾ ਦੇਣ ਦੇ, ਦੇਣ। ਸਾਰਾ ਕੁਝ, ਕੋਈ ਰੌਲਾ ਹੀ ਨਹੀਂ ਹੈਗਾ। ਚਾਹੇ 50 ਟਿਕਟਾਂ ਦੇ ਲੈਣ ਦੇ, ਕੋਈ ਨਹੀਂ। ਇਹਨੂੰ ਤਾਂ ਮੈਂ ਕੋਰਟ 'ਚ ਘੜੀਸੂ ਨਾ, ਸਾਰਾ ਕੁਝ ਐਨ ਚੰਗੀ ਤਰ੍ਹਾਂ ਘੜੀਸੂਗਾ। ਮੇਰੇ ਕੋਲ ਕੱਲੀ ਕੱਲੀ ਵੀਡੀਓ ਹੈ ਜੀ। ਇਹ ਨਾ ਆਪਣੇ ਬੰਦੇ ਜਿਹੜੇ ਆ ਨਾ, ਪੰਜਾਬੀ ਪੰਜਾਬੀ ਨਾਲ ਹੀ ਕਰਦੇ ਹੁੰਦੇ ਆ। ਇਹਨਾਂ ਤੋਂ ਗੋਰਿਆਂ ਨਾਲ ਕੁਝ ਨਹੀਂ ਕਰਾਉਣਾ, ਇਹਨਾਂ ਤੋਂ ਗੋਰਿਆਂ ਨਾਲ ਕੁਝ ਨਹੀਂ ਕਰਾਉਣਾ, ਇਹਨਾਂ ਨੇ ਪੰਜਾਬੀ ਨਾਲ ਪੰਜਾਬੀ ਨਾਲ ਹੀ ਕਰਨਾ ਇਹਨਾਂ ਨੇ।
ਚਲੋ ਓਕੇ ਬਾਈ, ਸਤਿ ਸ੍ਰੀ ਅਕਾਲ।
ਹਾਂ।
5 ਮਿੰਟ ਚ ਆ ਗਿਆ ਮੈਂ।
ਹਾਂ ਹਾਂ, ਜਾ ਜਾ, ਥੱਬਾ ਲੈ ਕੇ ਆਈਂ ਮੇਰਾ ਭਰਾ ਹੁਣ ਟਿਕਟਾਂ ਦਾ, ਜੇ ਇੱਕ ਅੱਧੀ ਲੈ ਕੇ ਆਇਆ ਦੇਖ ਲਈਂ। ਹਾਂ ਹਾਂ, ਟਿਕਟਾਂ ਦਾ ਥੱਬਾ ਲੈ ਕੇ ਆਈਂ ਹੁਣ। ਹਾਂ ਹਾਂ, ਤੇਰੀ ਤਾਂ ਸਾਰੀ ਦੁਨੀਆ 'ਚ ਮਸ਼ਹੂਰ ਕਰਨਾ ਤੈਨੂੰ, ਕੈਲੀਫੋਰਨੀਆ ਵਾਲਾ ਹੋਇਆ ਸੀ ਨਾ, ਉਵੇਂ ਤੂੰ ਹੋਣਾ।